ਫੜ ਲਓ, ਫੜ ਲਓ, ਚਲੋ ਜੀ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਜੀ, ਇਹ ਸਾਡੇ ਲਹਿਰੇ ਏਰੀਏ ਦੇ ਵਿੱਚ ਤੇ ਲਹਿਰੇ ਦੇ ਨਾਲ ਲੱਗਦਾ ਜਿਹੜਾ ਹਰਿਆਣੇ ਦਾ ਏਰੀਆ, ਉਹਦੇ ਵਿੱਚ ਹੁੰਦੀਆਂ ਚੋਰੀ ਦੀਆਂ ਵਾਰਦਾਤਾਂ ਤੇ ਲੋਕਾਂ ਦੇ ਵਿੱਚ ਬੜੀ ਅਸੁਰੱਖਿਆ ਦੀ ਜਿਹੜੀ ਭਾਵਨਾ ਸੀ, ਉਹਨੂੰ ਅਸੀਂ ਨੇ ਖਤਮ ਕੀਤਾ ਹੈ। ਅ, ਥਾਣਾ ਲਹਿਰਾ ਦੇ ਐਸਐਚਓ ਇੰਸਪੈਕਟਰ ਵਿਨੋਦ ਕੁਮਾਰ ਔਰ ਚੌਂਕੀ ਇੰਚਾਰਜ ਚੋਟੀਆਂ ਨੇ ਬਹੁਤ ਮਿਹਨਤ ਨਾਲ ਇਸ ਚੋਰ ਗਰੋਹ ਨੂੰ ਕਾਬੂ ਕੀਤਾ ਹੈ। ਇਸ ਚੋਰ ਗਰੋਹ ਦੇ ਵਿੱਚ ਕੁੱਲ ਅਸੀਂ ਸੱਤ ਬੰਦੇ ਹੁਣ ਤੱਕ ਗ੍ਰਿਫਤਾਰ ਕਰ ਚੁੱਕੇ ਹਾਂ। ਇਹਨਾਂ ਦੇ ਦੁਆਰਾ ਜਿਹੜਾ ਮੋਟਰਸਾਈਕਲ ਵਰਤੇ ਜਾਂਦੇ ਸੀ ਤੇ ਜਿਹੜਾ ਇਹਨਾਂ ਦਾ ਚੋਰੀ ਦਾ ਸਮਾਨ ਸੀਗਾ, ਸੋਨੇ ਦੇ ਗਹਿਣੇ ਆਦਿਕ, ਇਸ ਤੋਂ ਇਲਾਵਾ ਹੋਰ ਵੀ ਜਿਹੜਾ ਲੋਹਾ ਇਸ ਤਰੀਕੇ ਦਾ, ਮੋਟਰਸਾਈਕਲਾਂ ਦੇ ਸਮਾਨ, ਉਹ ਅਸੀਂ ਕਾਫੀ ਬਰਾਮਦ ਕਰਾਇਆ। ਤੇ ਅਸੀਂ ਆਪਣਾ ਮੁਕੱਦਮਾ ਨੰਬਰ ਨੜਿੰਨਵੇਂ ਸੀਗਾ ਜਿਹੜਾ ਥਾਣੇ ਲਹਿਰੇ ਦਾ, ਉਹਨੂੰ ਟਰੇਸ ਕਰਕੇ ਨਾਲ ਵਾਲੇ ਥਾਣਿਆਂ ਨੂੰ ਸੂਚਿਤ ਕੀਤਾ ਹੈ ਤੇ ਉਹ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਜਾਏ ਲੈ ਕੇ ਜਾ ਕੇ ਆਪਣੇ ਜਿਹੜੇ ਨੇ ਮੁਕੱਦਮੇ ਨੇ ਉਹ ਟਰੇਸ ਕਰਨਗੇ।
ਸਰ, ਕਿੰਨੇ ਕੁ ਲੋਕਾਂ ਨੂੰ ਗ੍ਰਿਫਤਾਰ ਕਰਿਆ ਤੇ ਕਿੱਥੇ ਕਿੱਥੇ ਇਹ ਚੋਰੀਆਂ ਕਰਦੇ ਸੀ, ਕਿੱਦਾਂ ਇਹਨਾਂ ਨੂੰ ਫੜਿਆ ਗਿਆ, ਕਿਹੜੀ ਕਿਹੜੀ ਵੱਡੀ ਚੋਰੀ ਕੀਤੀ?
ਅਸੀਂ ਹੁਣ ਤੱਕ ਸੱਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜੀ। ਇਹਨਾਂ ਚੋਂ ਪੰਜ ਦੋਸ਼ੀ ਨੇ ਜਿਹੜੇ ਲਹਿਰੇ ਦੇ ਨੇ, ਇੱਕ ਸੁਨਾਮ ਦਾ ਔਰ ਇੱਕ ਜਾਖਲ ਦਾ ਹੈ। ਇਹ ਇਹਨਾਂ ਤੋਂ ਅਸੀਂ ਵੱਖਰੋ ਵੱਖਰੇ ਅ, ਸੋਨੇ ਦੇ ਗਹਿਣੇ, ਅ, ਟੌਪਸ, ਅ, ਚਾਂਦੀ ਦੇ ਗਹਿਣੇ ਤੇ ਮੋਟਰਸਾਈਕਲ ਬਰਾਮਦ ਕਰਾਏ ਨੇ ਤੇ ਇਸ ਤੋਂ ਬਾਅਦ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਹੋਰ ਵੀ ਅੱਗੇ ਜਿਹੜੀ ਫਰਦਰ ਤਫਤੀਸ਼ ਕਰਾਂਗੇ।
ਸਰ, ਕਿਸ ਤਰ੍ਹਾਂ ਦੀ ਰੈਕੀ ਜਿਹੜੀ ਇਹ ਕਰਦੇ ਸੀ ਚੋਰ?
ਇਹ ਦਿਨ ਵੇਲੇ ਜੀ ਅ, ਮਤਲਬ ਬਿੱਲੇ ਫੜਨ ਦਾ ਬਹਾਨਾ ਕਰਕੇ ਮੋਟਰਸਾਈਕਲ ਤੇ ਆਲੇ ਦੁਆਲੇ ਬਗਲੀਆਂ ਪਾ ਕੇ ਇਹ ਰੈਕੀ ਕਰਦੇ ਸੀ। ਦੇਖਦੇ ਸੀ ਵੀ ਕੋਈ ਘਰ ਬੰਦ ਹੈ ਜਾਂ ਕੋਈ ਘਰ ਸੁੰਨਾ ਪਿਆ ਹੈ ਜਾਂ ਬੇਆਬਾਦ ਹੈ, ਤੇ ਉਹਨੂੰ ਇੱਕ ਦਿਨ ਰੈਕੀ ਕਰਦੇ ਸੀ, ਦੂਸਰੇ ਦਿਨ ਜਦੋਂ ਦੇਖਦੇ ਸੀ ਵੀ ਇਹ ਬੰਦ ਪਿਆ ਹੈ, ਤਾਂ ਫਿਰ ਰਾਤ ਨੂੰ ਉਸ ਦੇ ਵਿੱਚ ਚੋਰੀ ਕਰਦੇ ਸੀ ਪਾੜ ਲਾ ਕੇ। ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਔਰ ਇਸ ਗੱਲ ਨੂੰ ਇਹਨਾਂ ਦੀਆਂ ਬਰਾਮਦਗੀਆਂ ਨੇ ਜਿਹੜੀਆਂ ਤੇ ਉਹ ਕਰੈਬੋਰੇਟ ਕਰਦੀਆਂ ਨੇ ਵੀ ਇਹਨਾਂ ਦਾ ਮੋਡਸ ਆਪਰੈਂਡੀ ਉਹ ਸੀ।
ਇਹ ਆਪਣੀ ਸਰਕਲ 'ਚ ਚੋਰੀਆਂ ਕਰਦੇ ਸੀ ਜਾਂ ਹੋਰ ਰਾਜਾਂ 'ਚ ਵੀ ਜਾਂਦੇ ਸੀ?
ਨਹੀਂ ਜੀ, ਕਿਉਂਕਿ ਜਿਹੜਾ ਕਾਲੀਆ ਪਿੰਡ ਆ ਉਹ ਬਿਲਕੁਲ ਹਰਿਆਣੇ ਦੇ ਨਾਲ ਲੱਗਦਾ ਹੈ। ਇਹਨਾਂ ਨੇ ਜਾਖਲ ਦੇ ਵਿੱਚ ਵੀ ਚੋਰੀਆਂ ਕੀਤੀਆਂ, ਚਾਂਦਪੁਰੇ ਵੀ ਚੋਰੀ ਕੀਤੀ, ਟੋਹਾਣੇ ਵੀ ਚੋਰੀ ਕੀਤੀ ਤੇ ਇਸ ਤਰੀਕੇ ਨਾਲ ਇਹਨਾਂ ਨੇ ਮਾਨਸਾ ਦੇ ਏਰੀਏ ਦੇ ਵਿੱਚ ਵੀ, ਕਿਉਂਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਵੀ ਨਾਲ ਲੱਗਦੇ ਆ, ਇਹ ਬਾਰਡਰ ਦੇ ਏਰੀਏ ਦੇ ਕਦੇ ਉੱਧਰਲੇ ਪਾਸੇ ਕਦੇ ਪੰਜਾਬ ਵਾਲੇ ਪਾਸੇ ਘੁੰਮਦੇ ਰਹਿੰਦੇ ਸੀ ਤੇ ਬੜਾ ਇਹਨਾਂ ਨੇ ਲੋਕਾਂ ਦੇ ਵਿੱਚ ਭੈ ਦਾ ਵਾਤਾਵਰਨ ਪੈਦਾ ਕੀਤਾ ਹੋਇਆ ਸੀ।